ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਜਿਹੜੀਆਂ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਪਿਓਰ ਕਾਟਨ ਦੀ ਸ਼ਰਟ, ਪਿਓਰ ਕਾਟਨ ਦਾ ਬਾਟਮ ਤੇ ਨਾਲ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਜਿਹੜਾ ਉਹ ਜੋ ਬਹੁਤ ਜ਼ਿਆਦਾ ਹਾਰਡ ਰਹਿਣ ਵਾਲਾ ਨਹੀਂ ਹੈ, ਸੌਫਟ ਜਿਹਾ ਦੁਪੱਟਾ ਮਿਲੇਗਾ ਕਾਟਨ ਦਾ। ਕੁਛ ਨਾਲ ਜਿਹੜੇ ਬਾਟਮ ਹੈ ਪਲੇਨ ਆਏਗਾ, ਕੁਛ ਨਾਲ ਪ੍ਰਿੰਟਡ ਆਏਗਾ। ਸ਼ਰਟ ਤੇ ਦੁਪੱਟਾ ਸਭ ਨਾਲ ਹੀ ਪ੍ਰਿੰਟਡ ਹੈ, ਕਿਸੇ ਵੀ ਨਾਲ ਜਿਹੜਾ ਸ਼ਰਟ ਦਾ ਫੈਬਰਿਕ ਜਾਂ ਦੁਪੱਟੇ ਦਾ ਪਲੇਨ ਨਹੀਂ ਆਏਗਾ। ਜਿਹੜੀਆਂ ਫਸਟ 'ਤੇ ਕਲੈਕਸ਼ਨਾਂ ਚੱਲੀਆਂ ਸੀ, ਉਹ 560 ਰੁਪਿਆਂ ਦੇ ਵਿੱਚ ਸੀਗੀਆਂ। ਇਹ ਕਢਾਈਆਂ ਵਾਲੀਆਂ ਕਲੈਕਸ਼ਨ ਆਉਣਗੀਆਂ, ਇਹ ਵੀ ਸੇਮ ਰੇਟ ਵਿੱਚ, ਬਟ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਕੁਛ ਦਾ ਜਿਹੜਾ ਰੇਟ ਡਿਫਰੈਂਸ ਹੋ ਜਾਏਗਾ। ਇਹਦੇ ਵਿੱਚ ਚਾਰ ਕਲਰ ਆਪਸ਼ਨ ਨੇ ਤੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪਿਓਰ ਕਾਟਨ ਦੇ ਕਢਾਈਆਂ ਵਾਲੇ ਸੂਟ ਨੇ, ਪਾਰਟੀ ਵੇਅਰ ਲੁੱਕ ਦੇਣ ਵਾਲੇ ਸੂਟ ਨੇ, ਬਹੁਤ ਪਿਆਰੇ ਕਲਰ ਕੰਬੀਨੇਸ਼ਨ ਕੰਟਰਾਸਟ 'ਤੇ ਬਣੇ ਹੋਏ ਨੇ। ਇਹ ਤੁਹਾਨੂੰ ਆਲ ਓਵਰ ਪ੍ਰਿੰਟਡ ਮਿਲੇਗਾ, ਬਹੁਤ ਪਿਆਰਾ ਸੂਟ ਹੈ, ਚਾਰ ਕਲਰ ਆਪਸ਼ਨ ਦੇ ਨਾਲ। ਇਹਦੇ ਵਿੱਚ ਚਾਰ ਕਲਰ ਆਪਸ਼ਨ ਆਉਣਗੇ। ਇਹਨਾਂ ਵਿੱਚ ਹੁਣ ਸੇਲ ਵੀ ਇੱਥੇ ਵੀ ਆਏ ਨੇ ਕਲੈਕਸ਼ਨਾਂ ਤੇ ਉਹ ਵੀ ਮੈਂ ਵਿੱਚ ਐਡ ਕੀਤੀਆਂ ਹੋਈਆਂ ਨੇ। ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਐਡ ਕੀਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇੱਥੇ ਕਿਸੇ ਵਾਰੀ ਮੈਂ ਪ੍ਰਾਈਸ ਨਹੀਂ ਵੀ ਦੱਸਦੀ, ਕਦੀ ਕਦੀ ਜਿਨ੍ਹਾਂ ਦਾ ਪੋਸੀਬਲ ਹੁੰਦਾ ਮੈਂ ਦੱਸ ਦਿੰਦੀ ਹਾਂ। ਤੁਸੀਂ ਪ੍ਰਾਈਸ ਜਾਣਨਾ ਹੈ, ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਐਡ ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅੱਜ ਵਾਲੇ ਵੈਸੇ ਮੋਸਟਲੀ ਜਿਹੜੇ ਸੂਟ ਨੇ ਸਾਰੇ ਹੀ ਕਢਾਈਆਂ ਵਾਲੇ ਨੇ, ਕੁਛ ਆਉਣਗੇ ਪ੍ਰਿੰਟਡ, ਬਟ ਸਾਰੇ ਹੀ ਜਿਹੜੇ ਨੇ ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਐਡ ਕੀਤਾ ਆ। ਸਟੇਟਸ ਦੇਖਣਾ ਹੈ ਤਾਂ ਮੈਨੂੰ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਮੇਰਾ ਜਿਹੜਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਅਤੇ WhatsApp 'ਤੇ ਸਟੇਟਸ ਮੈਂ ਬਹੁਤ ਜ਼ਿਆਦਾ ਲਗਾਉਂਦੀ ਹਾਂ, ਉੱਥੇ ਤੁਹਾਨੂੰ ਫਿਰ ਸ਼ੋਅ ਹੋ ਜਾਏਗਾ ਜਿੰਨਾ ਵੀ ਸਟੇਟਸ ਲਗਾਉਂਦੀ। ਇੱਥੇ ਮੈਂ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਹੀ ਲੈ ਕੇ ਆਉਂਦੀ ਹਾਂ, ਛੋਟੀ ਛੋਟੀ ਵੀਡੀਓ ਹੁੰਦੀਆਂ ਨੇ ਹਮੇਸ਼ਾ ਹੀ, ਬਟ ਜੋ ਮੈਂ ਸਿਲੈਕਟਡ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਅਤੇ ਜਿਹੜੀਆਂ ਕਾਫੀ ਟਾਈਮ ਤੱਕ ਮੇਰੇ ਕੋਲ ਅਵੇਲੇਬਲ ਹੁੰਦੀਆਂ ਨੇ, ਮੈਂ ਉਹ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਂ ਨਵੀਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.